ਦੇਖੋ, ਅਮੁਲ ਪੰਜਾਬ ਦੇ ਵਿੱਚ ਆ ਕੇ ਦੁੱਧ ਦੀ ਕ੍ਰਾਂਤੀ ਲਿਆਂਦੀ। ਅਮੁਲ ਨੇ ਜਦੋਂ 2015 ਚ ਪੰਜਾਬ 'ਚ ਕਦਮ ਰੱਖਿਆ, ਬਟਾਲੇ ਪਹਿਲੀ ਫੈਕਟਰੀ ਲਗਾਈ ਔਰ ਉਸ ਦਾ ਸਿੱਟਾ ਇਹ ਨਿਕਲਿਆ ਕਿ 480 ਕਰੋੜ ਰੁਪਏ ਦਾ ਹਰ ਸਾਲ ਹੁਣ ਉਹ ਪੇਮੈਂਟ ਜਿਹੜੀ ਕਿਸਾਨਾਂ ਨੂੰ ਡਾਇਰੈਕਟਲੀ ਕਰ ਰਹੀ ਹੈ। ਉਹ ਤਕਰੀਬਨ 25 ਤੋਂ 30 ਹਜ਼ਾਰ ਕਿਸਾਨ ਜਿਹੜੇ ਨੇ, ਉਹਨਾਂ ਦੇ ਖਾਤਿਆਂ 'ਚ ਸਿੱਧੀ ਅਮੁਲ ਗੁਜਰਾਤ ਤੋਂ ਪੇਮੈਂਟ ਕਰ ਰਹੀ ਆ, 480 ਕਰੋੜ ਰੁਪਏ ਇੱਕ ਸਾਲ ਦਾ। ਔਰ ਇਹ ਕਿਸਾਨਾਂ ਦੇ ਜਿਹੜੇ ਮੈਂ ਮਿਲਿਆ, ਬਹੁਤ ਸਾਰੇ ਫਾਰਮਰ ਇੱਥੇ ਆਏ, ਤੁਸੀਂ ਮਿਲੋ ਉਹਨਾਂ ਨੂੰ, ਉਹ ਜ਼ਿੰਦਗੀ ਬਦਲ ਗਈ ਹੈ। ਜਿਹੜਾ ਦੁੱਧ ਦੀ ਕੋਈ ਆਪਣਾ ਕੋਈ ਵੈਲਿਊ ਨਹੀਂ ਸੀ ਪੈਂਦੀ। ਅੱਜ ਮੈਂ ਗਿਆ ਸੀਗਾ ਉੱਥੇ ਡੇਰਾ ਬਾਬਾ ਨਾਨਕ, ਜਦੋਂ ਕੰਮ ਕਰ ਰਹੇ ਸੀ, ਮੈਨੂੰ ਕਿਸਾਨ ਮਿਲੇ, ਕਹਿੰਦੇ ਜੀ ਸਾਡੇ ਦੁੱਧ ਨੂੰ 22 ਰੁਪਏ ਵੀ ਕੋਈ ਹੱਥ ਨਹੀਂ ਸੀ ਲਗਾਉਂਦਾ ਔਰ ਦੁੱਧ ਰੁਲਦਾ ਸੀ ਸਰਦੀਆਂ 'ਚ। ਅੱਜ ਇੱਕ ਇੱਕ ਡ੍ਰੌਪ ਜਿਹੜਾ ਹੈ ਦੁੱਧ ਦਾ, ਉਹ ਪੂਰੀ ਪੇਮੈਂਟ ਨਾਲ ਅਮੁਲ ਚੁੱਕ ਰਹੀ ਹੈ ਔਰ ਇਹਦੇ ਨਾਲ ਇੱਕ ਕ੍ਰਾਂਤੀ ਆਈ ਹੈ। ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਹੈ ਕਿ ਵਾਈਟ ਰੈਵੋਲੂਸ਼ਨ 2, ਕਿ ਜਿਹੜੀ ਪਹਿਲਾਂ ਇੱਕ ਵਾਈਟ ਰੈਵੋਲੂਸ਼ਨ ਹੋ ਗਈ, ਹੁਣ ਨੰਬਰ 2 ਵਾਈਟ ਰੈਵੋਲੂਸ਼ਨ ਉਹਨਾਂ ਅਨਾਉਂਸ ਕਰਤਾ ਹੈ ਦੇਸ਼ ਵਿੱਚ, ਆਹ ਪਿਛਲੇ ਮਹੀਨੇ ਕੀਤਾ। ਉਹਦੇ 'ਚ ਇੰਡੀਆ ਨੂੰ ਵਰਲਡ ਦਾ ਨੰਬਰ 1 ਬਣਾਉਣਾ ਚਾਹੁੰਦੇ ਆ ਕਿ ਜਿਹੜਾ ਦੁੱਧ ਦੀ ਉਤਪਾਦਨ 'ਚ ਇੰਡੀਆ ਅੱਜ ਵੀ ਮੈਂ ਸਮਝਦਾ ਏਸ਼ੀਆ 'ਚ ਨੰਬਰ 1 ਹੈਗਾ, ਪਰ ਵਰਲਡ 'ਚ ਨੰਬਰ 3 ਤੇ ਹੈ। ਇੰਡੀਆ ਨੂੰ ਨੰਬਰ 1 ਬਣਾਉਣਾ ਹੈ। ਉਹਦੇ ਲਈ ਘਰ ਘਰ ਦੇ ਵਿੱਚ ਮੈਂ ਸਮਝਣਾ ਜਿਹੜਾ ਅੱਜ ਨੌਕਰੀਆਂ ਦਾ ਅਕਾਲ ਪਿਆ ਦਾ, ਲੋਕਾਂ ਕੋਲ ਕੰਮ ਨਹੀਂ ਹੈ, ਸਾਡੇ ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਇੰਡਸਟਰੀ ਨਹੀਂ ਆ ਰਹੀ। ਅੱਜ ਡੈਰੀ ਦੇ ਥਰੂ ਅਸੀਂ ਹਰ ਘਰ ਦੇ ਵਿੱਚ ਆਮਦਨ ਕ੍ਰੀਏਟ ਕਰ ਸਕਦੇ। ਔਰ ਇਹ ਜਿਹੜਾ ਪ੍ਰੋਗਰਾਮ ਅੱਜ ਰੱਖਿਆ ਹੈ, ਇਹ ਉਸ ਡਾਕਟਰ ਕੁਰੀਅਨ ਦੇ ਜਨਮ ਦਿਨ ਨੂੰ ਮਨਾਉਣ ਲਈ ਰੱਖਿਆ, ਜਿਹੜੇ ਕਿ ਡਾਕਟਰ ਕੁਰੀਅਨ ਨੇ ਔਰ ਮਿਸਟਰ ਪਟੇਲ, ਉਹਨਾਂ ਨੇ 1946 ਚ ਸ਼ੁਰੂ ਕੀਤਾ ਸੀ ਆਨੰਦ ਗੁਜਰਾਤ ਵਿੱਚ, ਔਰ ਉੱਥੋਂ ਦੁੱਧ ਉਹ ਆਨੰਦ ਤੋਂ ਬੰਬੇ ਭੇਜਦੇ ਸੀਗੇ। ਉਹ ਮੂਵਮੈਂਟ ਐਡੀ ਵੱਡੀ ਬਣੀ ਅੱਜ ਕਿ ਅੱਜ ਅਮੂਲ ਜਿਹੜੀ ਆ 80,000 ਕਰੋੜ ਦੀ ਕੰਪਨੀ ਬਣ ਗਈ ਹੈ। ਦੁਨੀਆ 'ਚ ਚੌਥੇ ਨੰਬਰ ਦਾ ਜਿਹੜਾ ਆਪਣਾ ਉਹਨਾਂ ਦਾ ਵੱਡਾ ਗਰੁੱਪ ਬਣ ਗਿਆ ਔਰ ਨੰਬਰ 1 ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਕਹਿੰਦੇ ਕਿ ਇਹ ਵਰਲਡ ਦੀ ਨੰਬਰ 1 ਕੰਪਨੀ ਬਣੇਗੀ। ਅਸੀਂ ਸਵਾਗਤ ਕਰਨ ਜਾ ਰਹੇ ਹਾਂ ਕਿ ਪੂਰੇ ਇੰਡੀਆ 'ਚ ਇੱਕ ਰੈਲੀ ਨਿਕਲ ਰਹੀ ਹੈ ਨੌਜਵਾਨਾਂ ਵੱਲੋਂ। ਉਹ ਰੈਲੀ ਜਿਹੜੀ ਹੈ ਕਿ ਦੇਸ਼ ਦੇ ਹਰ ਕੋਨੇ 'ਚ ਜਾ ਰਹੀ ਹੈ ਮੋਟਰਸਾਈਕਲਾਂ ਦੇ ਉੱਤੇ। ਅੱਜ ਬਟਾਲੇ ਆ ਰਹੀ, ਜਿਹੜੀ ਕਿ ਇੱਧਰੋਂ ਨਾਰਥ ਤੋਂ ਚੱਲੀ ਹੈ, ਬਟਾਲੇ ਰੁਕ ਕੇ ਫਿਰ ਅੱਗੇ ਜਾਣਾ ਨਾ। ਸੋ ਉਸ ਰੈਲੀ ਦੇ ਥਰੂ ਮੈਸੇਜ ਜਾ ਰਿਹਾ ਕਿ ਅਮੂਲ ਜਿਹੜੀ ਆ ਉਹਨੇ ਦੇਸ਼ ਦਾ ਐਡਾ ਵੱਡਾ ਸੇਵਾ ਕੀਤੀ ਹੈ ਔਰ ਇੱਕ ਡੈਰੀ ਜਿਹੜੀ ਹੈ ਉਹਦੇ ਥਰੂ ਅਸੀਂ ਆਪਣੇ ਬੇਰੋਜ਼ਗਾਰੀ ਨੂੰ ਦੂਰ ਕਰ ਸਕਦੇ ਹਾਂ। ਆਪਣੇ ਵੱਲੋਂ ਮੈਂ ਇੱਕ ਚੀਜ਼ ਅਨਾਉਂਸ ਕਰਨਾ ਚਾਹ ਰਿਹਾ। ਅੱਜ ਦੇ ਦਿਨ ਮੈਂ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਿਹਾ ਆਪਣੇ ਲੈਵਲ ਤੇ, ਜਿਹਨੂੰ ਮੈਂ ਕਹਿ ਰਿਹਾ ਕਿ ਲੱਖਪਤੀ ਬਹਿਨਾ। ਲੱਖਪਤੀ ਦੀਦੀ ਦਾ ਪ੍ਰੋਗਰਾਮ ਬੰਗਾਲ 'ਚ ਚੱਲ ਰਿਹਾ, ਮਹਾਰਾਸ਼ਟਰ 'ਚ ਚੱਲ ਰਿਹਾ, ਕਰਨਾਟਕਾ 'ਚ ਚੱਲ ਰਿਹਾ ਔਰ ਪ੍ਰਧਾਨ ਮੰਤਰੀ ਜੀ ਨੇ ਪਿੱਛੇ ਜੇ 2 ਮਹੀਨੇ ਪਹਿਲਾਂ 11 ਲੱਖ ਭੈਣਾਂ ਨੂੰ ਲੱਖਪਤੀ ਦੀਦੀ, ਜਿਹੜੀਆਂ ਲੱਖਪਤੀ ਹੋ ਗਈਆਂ ਛੋਟੇ ਛੋਟੇ ਕੰਮਾਂ 'ਚ, ਉਹਨੂੰ ਸਕਿੱਲ ਡਿਵੈਲਪਮੈਂਟ ਦੇ ਥਰੂ ਬਣਾਇਆ। ਮੈਂ ਆਪਣੇ ਬਾਰਡਰ ਦੇ ਦੋ ਜ਼ਿਲ੍ਹੇ ਅਡਾਪਟ ਕੀਤੇ। ਅਸੀਂ ਉਹਦੇ 'ਚ ਲੱਖਪਤੀ ਭੈਣਾਂ ਦਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਹਰ ਪਿੰਡ 'ਚ 10, 20, 25 ਦਾ ਜਿਹੜਾ ਗਰੁੱਪ ਲੇਡੀਜ਼ ਦਾ ਤਿਆਰ ਕਰਾਂਗੇ ਔਰ ਜਿਹੜਾ ਲੱਖਪਤੀ ਭੈਣਾਂ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਜਿਹੜੀ ਸਾਡੀ ਸਿਸਟਰ, ਜਿਹੜੀ ਭੈਣ ਇੰਟਰਸਟਿਡ ਹੋਏਗੀ, ਚਾਹੇ ਉਹਨੇ 8ਵੀਂ ਪਾਸ ਵੀ ਕੀਤੀ ਹੋਵੇ, ਤੇ 18 ਸਾਲ ਤੋਂ ਲੈ ਕੇ 40 ਸਾਲ ਤੱਕ ਦੀਆਂ ਔਰਤਾਂ ਇਹ 'ਚ ਪਾਰਟੀਸਪੇਟ ਕਰ ਸਕਦੀਆਂ। ਗਵਰਨਮੈਂਟ ਆਫ ਇੰਡੀਆ the scheme 'ਚ ਅਸੀਂ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦਿਆਂਗੇ ਸਕਿੱਲ ਡਿਵੈਲਪਮੈਂਟ ਦੇ ਵਿੱਚ। ਆਪਣਾ ਵੀਐਮਐਸ ਕਾਲਜ ਹੈ, ਸਾਰੇ ਪਿੰਡ ਇੱਥੋਂ ਨੇੜੇ ਹੀ ਪੈਂਦੇ ਨੇ। ਉਹ 3 ਮਹੀਨੇ ਦੀ ਟ੍ਰੇਨਿੰਗ ਹੋਏਗੀ ਔਰ ਉੱਥੇ ਇੱਕ ਕੋਰਸ ਹੈ ਜਿਹਨੂੰ ਕਹਿੰਦੇ ਨੇ ਡੈਰੀ ਫਾਰਮਰ ਐਂਟਰਪ੍ਰੀਨਰ। ਉਹ ਅਸੀਂ ਲੇਡੀਜ਼ ਲਈ ਲੱਖਪਤੀ ਭੈਣਾਂ ਦੇ ਪ੍ਰੋਗਰਾਮ 'ਚ ਟ੍ਰੇਨਿੰਗ ਦਿਆਂਗੇ। ਉਹਨਾਂ ਨੂੰ ਦੱਸਾਂਗੇ ਡੈਰੀ ਕਿਸ ਤਰ੍ਹਾਂ ਚਲਾਉਣੀ, ਕਿਸ ਤਰ੍ਹਾਂ ਜੋ ਮਾਡਰਨ ਟੈਕਨੀਕ ਆ ਸਾਰੀਆਂ ਅਸੀਂ ਉਹਨਾਂ ਨੂੰ ਸਿਖਾਵਾਂਗੇ। 3 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਜਿਹੜੀਆਂ ਭੈਣਾਂ ਨੇ, ਅਸੀਂ ਇੱਕ ਬੈਂਕ ਨਾਲ ਐਮਓਯੂ ਸਾਈਨ ਕੀਤਾ ਵੀਐਮਐਸ ਇੰਸਟੀਚਿਊਟਸ ਨੇ। ਜਿਹੜੀ ਭੈਣ ਕੋਲ ਉਹ government of India the certificate ਪਾਸ ਕਰਨ ਦਾ ਹੋਏਗਾ, ਉਹਨੂੰ ਬੈਂਕ ਲੋਨ ਦੇਗਾ। ਚਾਹੇ ਉਹ ਦੋ ਪਸ਼ੂ ਖਰੀਦੇ, ਚਾਰ ਖਰੀਦੇ, ਛੇ ਖਰੀਦੇ ਜਾਂ 10 ਖਰੀਦੇ, ਉਹ ਬੈਂਕ ਨੇ ਕਹਿ ਤਾ ਅਸੀਂ ਲੋਨ ਦਿਆਂਗੇ ਕੰਸੈਸ਼ਨ ਰੇਟਾਂ ਤੇ ਔਰ ਗਵਰਨਮੈਂਟ ਵੱਲੋਂ ਸਬਸਿਡੀ ਵੀ ਮਿਲਣੀ। ਹੁਣ ਜਿਹੜਾ ਦੁੱਧ ਉਹ ਪਸ਼ੂ ਪੈਦਾ ਕਰਨਗੇ ਉਹ ਭੈਣਾਂ ਆਪਣੇ ਘਰ 'ਚ ਰਹਿੰਦੇ ਹੋਏ, ਉਹ ਦੁੱਧ ਸਾਰਾ ਅਮੂਲ ਜਾਂ ਸਾਡੀ ਜਿਹੜੀ ਦੂਸਰੀ ਫੈਕਟਰੀ, ਨਵੀਂ ਫੈਕਟਰੀ ਲੱਗ ਰਹੀ, ਅਸੀਂ ਖਰੀਦਾਂਗੇ ਦੁੱਧ। ਇੱਕ ਇੱਕ ਡ੍ਰੌਪ ਦੁੱਧ ਦੀ ਜਿਹੜੀ ਹੈ, ਜਿਸ ਤਰ੍ਹਾਂ ਐਮਐਸਪੀ ਹੁੰਦੀ ਹੈ ਨਾ, ਉਸ ਤਰ੍ਹਾਂ ਅਮੂਲ ਦੇ ਰੇਟ ਤੇ ਖਰੀਦੀ ਜਾਏਗੀ। ਔਰ ਜਿਹੜੀਆਂ ਭੈਣਾਂ ਨੇ ਉਹ ਕੋਈ ਵੀ ਭੈਣ ਐਸੀ ਨਹੀਂ ਹੋਏਗੀ ਜਿਹਦੇ ਖਾਤੇ 'ਚ ਲੱਖ ਰੁਪਏ ਤੋਂ ਘੱਟ ਬੈਂਕ 'ਚ ਜਾਵੇਗਾ ਸਾਲ ਦਾ। ਕੋਈ 2 ਲੱਖ ਵੀ ਕਮਾਏਗੀ, ਕੋਈ 4 ਲੱਖ ਵੀ ਕਮਾਏਗੀ, ਕੋਈ 6 ਲੱਖ ਵੀ ਕਮਾਏਗੀ। ਅਗਰ 10 ਪਸ਼ੂ ਕਰਦੇ ਆ ਤੇ ਉਹਦੇ 6 ਲੱਖ ਤੋਂ ਵੱਧ ਆਮਦਨ ਬਣ ਜਾਂਦੀ ਹੈ ਸਾਲ ਦੀ। ਸੋ ਅਸੀਂ ਲੱਖਪਤੀ ਭੈਣਾਂ ਦਾ ਪ੍ਰੋਗਰਾਮ ਰੱਖਿਆ ਔਰ 5000 ਭੈਣਾਂ ਅਸੀਂ ਇਹਨਾਂ ਦੋਨਾਂ ਜ਼ਿਲ੍ਹਿਆਂ 'ਚ ਚੁਣਾਂਗੇ ਔਰ ਉਹਨਾਂ ਨੂੰ ਅਸੀਂ ਟ੍ਰੇਨਿੰਗ ਦਿਆਂਗੇ। ਅੱਜ ਦੇ ਦਿਨ ਤੇ ਮੈਂ ਇਹ ਅਨਾਉਂਸ ਕਰਨਾ ਚਾਹੁੰਦਾ, ਇਹ ਨਵਾਂ ਪ੍ਰੋਗਰਾਮ ਅਸੀਂ ਲੈ ਕੇ ਆਏ, ਜਿਹਦੇ 'ਚ ਅਸੀਂ ਅਮੂਲ ਦੀ ਵੀ ਕੋਆਪਰੇਸ਼ਨ ਨਾਲ ਰਹੇਗੀ, ਸਾਡੀ ਸਾਰੇ ਟੀਮ ਲੱਗੇਗੀ ਪੂਰੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਸਕਸੈਸ ਕਰਨਾ। ਪ੍ਰਧਾਨ ਮੰਤਰੀ ਦਾ ਟਾਰਗੇਟ ਹੈ ਸਕਿੱਲ ਇੰਡੀਆ, ਕਿ ਜਿੰਨਾ ਯੂਥ ਹੈ ਉਹਨੂੰ ਸਕਿੱਲ ਦਈਏ, ਉਹਦੇ 'ਚ ਟ੍ਰੇਨਿੰਗ ਦਿਆਂਗੇ। ਔਰ ਸਾਡੇ ਵਾਈਟ ਰੈਵੋਲੂਸ਼ਨ 2 ਜਿਹੜੀ ਹੈ, ਹੋਮ ਮਿਨਿਸਟਰ ਸਾਹਿਬ ਨੇ ਕਹੀ ਹੈ, ਉਹਦੇ ਵਿੱਚ ਅਸੀਂ ਦੁੱਧ ਦਾ ਉਤਪਾਦਨ ਵਧਾਵਾਂਗੇ, ਦੇਸ਼ ਦੀ ਸੇਵਾ ਹੋਏਗੀ, ਸਾਡੇ ਜਿਹੜੇ ਬਾਰਡਰ ਤੇ ਬੈਠੇ ਲੋਕ ਨੇ ਉਹਨਾਂ ਨੂੰ ਰੋਜ਼ਗਾਰ ਮਿਲੇਗਾ।
प्रमोद कुमार मिश्रा। पंजाब में जो ऑपरेशन हमारा चालू हुआ 2014-15 में चालू हुआ, उस टाइम पे हम लोगों ने पाउच मिल्क से चालू किया था। अब पहले दिन हम लोगों ने 7 से 8 हज़ार लीटर दूध का सेल था हमारा पहले दिन, और आज की डेट में हम लगभग 3,80,000 लीटर हर रोज़ दूध बना रहे हैं। फिर दही बना रहे हैं 20 एक टन, फिर लस्सी हमारी जा रही है, पनीर हम बना रहे हैं यहाँ पे, मिठाई बना रहे हैं और बटर बना रहे हैं, पाउडर बना रहे हैं। तो अभी हम कुल मिला के अगर देखेंगे तो लगभग 4.5 लाख का हमारा सेल है यहाँ पंजाब में। ये अमूल जो जाना जाता है वो क्वालिटी के लिए जाना जाता है। क्वालिटी में कोई कंप्रोमाइज़ नहीं करते हैं। क्वालिटी का जो पैरामीटर है या तो 0 होता है या तो 100 होता है, बीच में कोई नंबर नहीं होता है क्वालिटी में। तो अमूल उस पैटर्न पे काम करती है और वैल्यू फॉर मनी कस्टमर के लिए अमूल प्रोडक्ट उत्पादन करता है।
HK Sharma, procurement head, Punjab, Amul. 1946 ਤੋਂ ਮੂਵਮੈਂਟ ਚਾਲੂ ਹੋਈ ਤੀ ਇਹ, ਤੇ ਅੱਜ ਮਤਲਬ 200 ਲੀਟਰ ਤੋਂ ਸ਼ੁਰੂ ਹੋਇਆ ਤੀ, ਜੋ ਅੱਜ ਆਪਾਂ 2 ਕਰੋੜ ਲੀਟਰ ਪਰ ਡੇ, ਪਰ ਡੇ 2 ਕਰੋੜ ਲੀਟਰ ਇਕੱਠਾ ਕਰ ਰਹੇ ਹਾਂ। ਇਹਦੇ 'ਚ ਮਤਲਬ ਘੱਟੋ ਘੱਟ 25 ਤੋਂ 30 ਲੱਖ ਫਾਰਮਰਸ ਜਿਹੜੇ ਹੈ ਮੈਂਬਰਸ ਜੁੜੇ ਹੋਏ ਆ ਸਾਡੇ ਨਾਲ ਆਲ ਓਵਰ ਇੰਡੀਆ। ਮਤਲਬ ਗੁਜਰਾਤ ਤੋਂ ਮੂਵਮੈਂਟ ਸ਼ੁਰੂ ਹੋਈ, ਗੁਜਰਾਤ, ਮਹਾਰਾਸ਼ਟਰ, ਬੰਗਾਲ, ਪੰਜਾਬ, ਹਰਿਆਣਾ, ਰਾਜਸਥਾਨ, ਸਾਰੇ ਕਿਤੇ। ਓਵਰਆਲ ਅਮੂਲ ਦੀ ਗੱਲ ਕਰੀਏ ਜੇ, ਸਾਡੀ ਕੈਰਾ ਯੂਨੀਅਨ ਹੈ, ਇਹ ਕੈਰਾ ਯੂਨੀਅਨ ਜਿਹੜੀ ਅੱਜ ਕਰਾ ਰਹੀ ਹੈ ਇਹ ਕੰਮ, ਇਹ ਆਨੰਦ ਤੋਂ ਸ਼ੁਰੂ ਹੋਈ। ਅੱਜ ਦੇ ਦਿਨ 'ਚ ਇਹ ਬੰਗਾਲ 'ਚ ਕੰਮ ਕਰ ਰਹੀ ਹੈ, ਗੁਜਰਾਤ ਤੋਂ ਇਲਾਵਾ ਬੰਗਾਲ 'ਚ, ਮਹਾਰਾਸ਼ਟਰ 'ਚ, ਪੰਜਾਬ 'ਚ, ਆਂਧਰਾ 'ਚ, ਤਾਮਿਲਨਾਡੂ 'ਚ, ਮਤਲਬ ਇਹ ਸਾਰੀ ਸਟੇਟਾਂ 'ਚ ਕੰਮ ਕਰ ਰਹੀ ਹੈ। ਔਰ ਅਸੀਂ ਮਤਲਬ ਪੰਜਾਬ ਦੀ ਗੱਲ ਕਰੀਏ ਤਾਂ ਔਨ ਐਨ ਐਵਰੇਜ ਮਤਲਬ 480 ਕਰੋੜ ਰੁਪਈਆ ਇੱਕ ਸਾਲ ਦਾ ਫਾਰਮਰ ਨੂੰ ਪੇ ਆਊਟ ਕਰਦੇ ਹਾਂ। ਇਸ ਤੋਂ ਇਲਾਵਾ 10 ਕਰੋੜ ਤੋਂ 15 ਕਰੋੜ ਅਸੀਂ ਬੋਨਸ ਵੰਡਦੇ ਹਾਂ ਹਰ ਸਾਲ, ਜੋ ਹਰ 4 ਮਹੀਨੇ ਬਾਅਦ ਉਹਨਾਂ ਦੇ ਫਾਰਮਰਸ ਦੇ ਖਾਤੇ 'ਚ ਜਾਂਦਾ। ਪੰਜਾਬ 'ਚ ਇਸ ਟਾਈਮ ਸਾਡੇ ਕੋਲ 25,000 ਫਾਰਮਰ ਜੁੜੇ ਹੋਏ ਹਨ। ਦੇਖੋ, ਪ੍ਰੋਡਕਟਸ ਜਿਹੜਾ ਅਗਰ ਪ੍ਰੋਡਕਟਸ ਬਾਸਕਟ ਦੀ ਗੱਲ ਕਰੀਏ, ਉਹ ਅਮੂਲ ਐਜ਼ ਏ ਫੈਡਰੇਸ਼ਨ ਤਾਂ ਬਹੁਤ ਜ਼ਿਆਦਾ ਹੈ। ਆਪਾਂ ਪੰਜਾਬ 'ਚ ਖਾਲੀ ਲਿਕੁਇਡ ਮਿਲਕ ਤੋਂ ਸ਼ੁਰੂ ਕਰਿਆ ਸੀ, ਪਾਊਚ ਮਿਲਕ ਤੋਂ, ਜੋ ਅੱਜ ਆਪਾਂ ਦਹੀਂ, ਲੱਸੀ, ਛਾਛ, ਪਨੀਰ, ਉਸ ਤੋਂ ਬਾਅਦ ਮਿਠਾਈ 'ਚ ਕਾਜੂ ਕਤਲੀ ਲੈ ਲਓ, ਗੁਲਾਬ ਜਾਮੁਨ ਕਹਿ ਲਓ, ਰਸਗੁੱਲਾ ਕਹਿ ਲਓ। ਹੁਣ ਅਸੀਂ 90 ਦਿਨ ਦਾ ਦੁੱਧ ਹੁੰਦਾ, 90 ਦਿਨ ਸ਼ੈਲਫ ਲਾਈਫ ਦਾ ਦੁੱਧ ਹੈ, ਖਮਾਣੋ ਸਾਡੀ ਅਮੂਲ ਦੀ ਆਪਣੀ ਫੈਕਟਰੀ ਹੈ, ਉੱਥੇ ਉਹ ਵੀ ਪੈਕ ਕਰ ਰਹੇ ਹਾਂ। ਇਸ ਟਾਈਮ ਅਸੀਂ ਮੱਖਣ ਵੀ ਬਣਾ ਰਹੇ ਹਾਂ, ਬਟਰ, ਵਾਈਟ ਬਟਰ ਜਿਹਨੂੰ ਕਹਿੰਦੇ, ਸਰਪਲਸ ਮਿਲਕ ਹੁੰਦਾ, ਉਹਦਾ ਵਾਈਟ ਬਟਰ ਬਣਾ ਰਹੇ ਹਾਂ। ਉਹਦੇ ਬਾਰੇ ਤੁਹਾਨੂੰ ਜ਼ਿਆਦਾ ਸਾਡੇ ਜਿਹੜੇ ਪ੍ਰੋਡਕਸ਼ਨ ਦੇਖਦੇ ਸਾਰਾ ਕਰਦੇ, ਉਹ ਦੱਸਣਗੇ। ਲੇਕਿਨ ਅਸੀਂ ਇਸ ਟਾਈਮ ਸਰਦੀਆਂ 'ਚ 6.5 ਲੱਖ ਲੀਟਰ ਦੁੱਧ ਪਰ ਡੇ ਪੰਜਾਬ ਦਾ ਲੈਂਦੇ ਹਾਂ, 25,000 ਫਾਰਮਾਂ ਦਾ। 25,000 ਫਾਰਮਰਾਂ ਤੋਂ 6.5 ਲੱਖ ਲੀਟਰ ਦੁੱਧ ਤੱਕ ਹੈਂਡਲ ਕਰਿਆ, ਜੋ ਸਾਡਾ ਟੀਚਾ ਹੈ ਕਿ 7.5 ਤੱਕ ਅਸੀਂ ਇਸ ਸਾਲ ਜਾਵਾਂਗੇ।